ਮੈਂ ਇੱਕ ਗੱਲ ਕਹਿਣਾ, ਇਕੱਲੇ ਦੀ ਨਹੀਂ ਗੱਲ ਹੁੰਦੀ, ਭਾਂਬੜ ਮਚਾਉਣ ਲਈ ਚੰਗਿਆੜੀ ਬਹੁਤ ਹੁੰਦੀ ਆ, ਬੰਦਾ ਇਕੱਲਾ ਹੀ ਬਹੁਤ ਹੁੰਦਾ। ਜੇ ਨਾ ਕੁਛ ਕਰ ਸਕਿਆ, ਵਾਅਦਾ ਆ ਪਿੰਡਾਂ 'ਚ ਕਿ ਦੁਬਾਰਾ ਵੋਟ ਨਹੀਂ ਮੰਗਣ ਆਉਂਦਾ। ਭਈਆ ਇੱਥੇ ਝੋਲਾ ਮਗਰੋਂ ਰੱਖਦਾ, ਵੋਟ ਪਹਿਲਾਂ ਬਣਾ ਦਿੰਦੇ ਆ। ਪਿੰਡਾਂ ਦੇ ਸਰਪੰਚ ਵੋਟਾਂ ਲੈਣ ਦੇ ਮਾਰੇ ਭਈਆਂ ਦੀਆਂ ਵੋਟਾਂ ਪਿੰਡਾਂ 'ਚ ਬਣਾਉਂਦੇ ਨੇ।
ਬਾਈ ਲੱਖਾ ਸਿਧਾਣਾ ਜੀ ਆਕਲੀਆ ਪਿੰਡ ਪਹੁੰਚੇ ਨੇ, ਯਾਤਰਾ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਲੋਕਾਂ ਦੇ ਵਿੱਚ ਪਹੁੰਚ ਰਹੇ ਹੋ, ਕਿਵੇਂ ਦਾ ਹੁੰਗਾਰਾ ਮਿਲ ਰਿਹਾ ਸੀ?
ਹੰਗਾਰਾ ਲੋਕਾਂ ਨੂੰ ਪੁੱਛੋ ਬਾਈ ਵੈਸੇ ਤਾਂ, ਕਿਉਂਕਿ ਅਸੀਂ ਤਕਰੀਬਨ ਸਾਰਾ ਤਲਵੰਡੀ ਹਲਕਾ, ਲੰਬੀ ਹਲਕਾ, ਬਠਿੰਡਾ ਦਿਹਾਤੀ, ਹੁਣ ਚੌਥਾ ਹਲਕਾ ਭੁੱਚੋ ਸ਼ੁਰੂ ਕੀਤਾ ਹੋਇਆ, ਅੱਧਾ ਹਲਕਾ ਅਸੀਂ ਇਹ ਘੱਟੋ ਘੱਟ ਕੱਢਤਾ। ਅਸੀਂ ਛੇ ਸੌ ਪਿੰਡ ਹਲਕੇ ਦਾ, ਹਰ ਪਿੰਡ 'ਚ ਜਾਣਾ, ਹਰ ਬੰਦੇ ਤੱਕ ਅਸੀਂ ਪਹੁੰਚ ਕਰ ਰਹੇ ਹਾਂ, ਹਰ ਬੰਦੇ ਤੱਕ ਅਸੀਂ ਆਪਣਾ ਪ੍ਰਚਾਰ ਲੈ ਕੇ ਜਾ ਰਹੇ ਹਾਂ। ਸਾਡਾ ਪ੍ਰਚਾਰ ਕੋਈ ਗਲੀਆਂ ਨਾਲੀਆਂ ਤੱਕ ਸੀਮਿਤ ਨਹੀਂ ਹੈ, ਕੋਈ ਛੱਪੜਾਂ ਟੋਭਿਆਂ ਤੱਕ ਸੀਮਿਤ ਨਹੀਂ ਹੈ। ਅਸੀਂ ਹਰ ਪਿੰਡ 'ਚ ਹੋਕਾ ਦਿੰਦੇ ਹਾਂ ਕਿ ਆਪਣੀਆਂ ਜ਼ਮੀਨਾਂ ਬਚਾਓ, ਆਪਣੇ ਪਿੰਡਾਂ ਦੇ ਵਿੱਚ ਭਾਈਚਾਰਾ ਕਾਇਮ ਕਰੋ, ਸਿਵੇ ਗੁਰੂ ਘਰ ਇਕੱਠੇ ਕਰੋ, ਆਪਣੇ ਗਰੀਬਾਂ ਮਜ਼ਦੂਰਾਂ ਦੀ ਬਾਂਹ ਫੜੋ, ਉਹਨਾਂ ਦੀ ਮਦਦ ਕਰੋ, ਭਈਆਂ ਦੀਆਂ ਵੋਟਾਂ ਪਿੰਡਾਂ 'ਚ ਨਾ ਬਣਨ ਦਿਓ। ਜਿਹੜਾ ਕੰਮ ਭਈਆਂ ਨੂੰ ਦਿੰਦੇ ਹੋ ਆਪਣੇ ਲੋਕਾਂ ਨੂੰ ਦਿਓ, ਜਿਹੜੇ ਲੋਕ ਸਾਡੇ ਨਾਲ ਜੰਗਾਂ ਯੁੱਧਾਂ ਦੇ ਵਿੱਚ ਸ਼ਰੀਕ ਰਹੇ ਨੇ, ਭਾਈ ਜੀਵਨ ਭਾਈ ਜੈਤਿਆਂ ਦੇ ਵਾਰਸ। ਨਸ਼ੇ ਇਹ ਸਰਕਾਰਾਂ ਨਾ ਕਦੇ ਅੱਜ ਨਾ ਕੱਲ੍ਹ ਇਹਨਾਂ ਨੇ ਖਤਮ ਨਹੀਂ ਕਰਨੇ। ਇਹ ਤੁਹਾਡੀ ਨਸਲਕੁਸ਼ੀ ਲਈ ਇਹ ਨਸ਼ੇ ਲਿਆਂਦੇ ਗਏ ਨੇ। ਇਹ ਤੁਸੀਂ ਆਪ ਹੀ ਨੌਜਵਾਨੋ ਪਿੰਡਾਂ 'ਚ ਲਾਇਬ੍ਰੇਰੀਆਂ ਖੋਲ੍ਹੋ, ਗਰਾਊਂਡਾਂ ਨਾਲ ਜੁੜੋ, ਜਿਹੜੇ ਕੋਈ ਨੌਜਵਾਨ ਲੱਗੇ ਆ ਉਹਨਾਂ ਨੂੰ ਹੌਲੀ ਹੌਲੀ ਸੁਚੇਤ ਕਰੋ, ਚੁਕੰਨੇ ਕਰੋ, ਉਹਨਾਂ ਨੂੰ ਨਾਲ ਰੱਖੋ, ਉਹਨਾਂ ਦੇ ਵਿਚਾਰ ਬਦਲੋਗੇ ਨਸ਼ਾ ਵੀ ਛੱਡ ਜਾਣਗੇ।
ਜੀ।
ਇਹ ਇਹ ਸਾਰੀਆਂ ਗੱਲਾਂ ਲੈ ਕੇ ਅਸੀਂ ਬੋਲੀ ਦੀ ਗੱਲ ਲੈ ਕੇ ਜਾ ਰਹੇ ਹਾਂ ਕਿ ਬੋਲੀ ਤੁਹਾਡੀ ਮਾਰੀ ਜਾ ਰਹੀ ਹੈ ਸਕੂਲਾਂ 'ਚ, ਤੁਹਾਡੀਆਂ ਇਤਿਹਾਸ ਦੀਆਂ ਨਿਸ਼ਾਨੀਆਂ ਢਾਹੀਆਂ ਜਾ ਰਹੀਆਂ ਨੇ, ਤੁਹਾਡੇ ਇਤਿਹਾਸ ਨੂੰ ਕਿਤਾਬਾਂ 'ਚੋਂ ਬਦਲਿਆ ਜਾ ਰਿਹਾ, ਤੁਹਾਡੇ ਇਤਿਹਾਸ ਨੂੰ, ਤੁਹਾਡੀ ਗੁਰਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਬਦਲਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਉਹਦੇ ਅਰਥ ਤੁਹਾਡੇ ਪਾਣੀ ਜ਼ਹਿਰੀਲੇ ਕਰ ਦਿੱਤੇ ਗਏ ਆ, ਦਰਿਆਵਾਂ ਦੇ ਦਰਿਆ ਤੁਹਾਡੇ ਪਲੀਤ ਕਰਤੇ, ਜ਼ਹਿਰਾਂ ਪਾ ਪਾ ਕੇ ਫੈਕਟਰੀਆਂ ਦੀਆਂ, ਧਰਤੀ ਹੇਠਾਂ ਪਾਣੀ ਪਾਈ ਜਾਂਦੀਆਂ ਫੈਕਟਰੀਆਂ, ਨੌਕਰੀਆਂ ਇੱਥੇ ਬਾਹਰਲਿਆਂ ਨੂੰ ਦਿੱਤੀਆਂ ਜਾ ਰਹੀਆਂ ਨੇ। ਯੂਪੀ, ਬਿਹਾਰ, ਹਿਮਾਚਲ, ਹਰਿਆਣੇ ਤੋਂ ਬੰਦੇ ਆ ਕੇ ਤੁਹਾਡੀਆਂ ਨੌਕਰੀਆਂ 'ਤੇ ਕਾਬਜ਼ ਹੋ ਰਹੇ ਨੇ। ਸਰਕਾਰਾਂ ਪੋਸਟਾਂ ਕੱਢ ਰਹੀਆਂ ਨੇ, ਪਚਵੰਜਾ ਪਚਵੰਜਾ ਸੱਠ ਸੱਠ ਪਰਸੈਂਟ ਬੰਦੇ ਬਾਹਰਲੇ ਸੂਬਿਆਂ ਦੇ ਆ ਰਹੇ ਆ। ਕੁੱਲ ਸਾਡੇ ਰੁਜ਼ਗਾਰ ਸਾਡੇ ਮਜ਼ਦੂਰਾਂ ਦਾ ਖੋਹ ਲਿਆ, ਕੁੱਲ ਰੁਜ਼ਗਾਰ ਦੇ ਉੱਤੇ ਭਈਆ ਕਾਬਜ਼ ਹੋ ਗਿਆ। ਸ਼ੈਲਰਾਂ 'ਚ ਇਹ ਆ ਗਏ, ਭੱਠਿਆਂ 'ਤੇ ਇਹ ਆ ਗਏ, ਟੋਲ ਪਲਾਜ਼ਿਆਂ 'ਤੇ ਇਹ ਆ ਗਏ, ਬੈਂਕਾਂ 'ਤੇ ਇਹ ਆ ਗਏ, ਰੇਹੜੀ ਕੁੱਲ ਇਹਨਾਂ ਦੀ ਹੈ, ਫਰਸਾਂ ਲਾਉਣ ਦਾ ਕੰਮ ਇਹ ਕਰਨ ਲੱਗ ਗਏ, ਜੋੜੀਆਂ ਦਾ ਕੰਮ ਇਹ ਕਰਨ ਲੱਗ ਗਏ। ਸਾਡੇ ਲੋਕਾਂ ਦਾ ਬਹੁਤ ਜਿਉਣਾ ਦੁੱਭਰ ਹੋਇਆ ਪਿਆ ਇਸ ਵੇਲੇ, ਮਜ਼ਦੂਰ ਦੇ ਬਹੁਤ ਹਾਲਾਤ ਮਾੜੇ ਨੇ ਪੰਜਾਬ 'ਚ।
ਜੀ।
ਇਹ ਲੈ ਅਸੀਂ ਕਈ ਸਾਲ ਤੋਂ ਮੁਹਿੰਮ ਚਲਾਈ ਵੀ ਭਈਏ ਭਜਾਓ, ਪੰਜਾਬ ਬਚਾਓ, ਕੰਮ ਆਪਣੇ ਲੋਕਾਂ ਨੂੰ ਦਿਓ।
ਜੀ।
ਉਹ ਸਾਡੇ ਲੋਕ ਮੇਰਾ ਵਿਰੋਧ ਕਰਦੇ ਵੀ ਭਈਏ ਭੱਜ ਗਏ। ਹੁਣ ਆਹ ਵੀਡੀਓ ਦਿਖਾਓ ਇਹਨਾਂ ਲੋਕਾਂ ਨੂੰ।
ਜੀ।
ਆਹ।
भैया मेरा बच्चा वो मेरे घर वाली समी मैं कनाडा कनाडा जा रही है। ਮੈਂ ਕਿਹਾ ਠੀਕ ਹੈ ਜੀ, ਕੋਈ ਨਾ, ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਾਨਦਾਰ ਮੰਗੀ ਸੀ। ਠੀਕ ਹੈ। ਉਹ ਸ਼ਾਨਦਾਰ ਸੰਦ ਨੂੰ
ਹੁਣ ਇਹ ਉਹਨੇ ਭਈਏ ਕੀ ਕਹਿੰਦੇ ਆ ਕਿ ਜਥੇਦਾਰਾ ਤੇਰੇ ਘਰ ਵਾਲੀ ਅਸੀਂ ਸਾਂਭਾਂਗੇ, ਤੂੰ ਕੈਨੇਡਾ ਵਗ ਜਾ, ਤੁਹਾਡੇ ਘਰ 'ਚ ਸਾਡਾ ਜਵਾਕ ਹੈ, ਅਸੀਂ ਪੈਦਾ ਕਰਾਂਗੇ ਜਵਾਕ। ਇੰਨੇ ਗਲਤ ਸ਼ਬਦਾਵਲੀ ਬੋਲਦਾ ਮੈਂ ਬੋਲ ਵੀ ਨਹੀਂ ਸਕਦਾ। ਭਈਏ ਸਾਡੇ ਲੋਕਾਂ ਦੇ ਸਿਰ 'ਚ ਜੁੱਤੀਆਂ ਮਾਰਨ ਲੱਗ ਗਏ ਬਾਈ। ਭਈਆ ਇੱਥੇ ਝੋਲਾ ਮਗਰੋਂ ਰੱਖਦਾ, ਵੋਟ ਪਹਿਲਾਂ ਬਣਾ ਦਿੰਦੇ ਆ। ਪਿੰਡਾਂ ਦੇ ਸਰਪੰਚ ਵੋਟਾਂ ਲੈਣ ਦੇ ਮਾਰੇ ਭਈਆਂ ਦੀਆਂ ਵੋਟਾਂ ਪਿੰਡਾਂ 'ਚ ਬਣਾਉਂਦੇ ਨੇ, ਸਿਰਫ ਵੋਟਾਂ ਦੇ ਮਾਰੇ। ਅਤੇ ਇਹ ਭਈਏ ਤੁਹਾਡੀਆਂ ਜਵਾਕੜੀਆਂ, ਤੁਹਾਡੀਆਂ ਬੱਚੀਆਂ ਦੇ ਬਲਾਤਕਾਰ ਕਰਨ ਲੱਗੇ ਪੰਜ ਮਿੰਟ ਨਹੀਂ ਲਾਉਂਦੇ। ਕਾਪੀ ਦੀ ਖਬਰ ਆ, ਤਿੰਨ ਸਾਲ ਦੀ ਬੱਚੀ ਨਾਲ ਬਲਾਤਕਾਰ ਹੋਇਆ। ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ, ਕੋਈ ਆਵੇ ਜੀ ਸਦਕੇ ਆਵੇ, ਕੰਮ ਕਰੇ ਵਾਪਸ ਜਾਵੇ। ਜੇ ਹਿਮਾਚਲ ਦੇ ਵਿੱਚ, ਉੱਤਰਾਖੰਡ ਦੇ ਵਿੱਚ, ਜੰਮੂ ਕਸ਼ਮੀਰ 'ਚ, ਨਾਗਾਲੈਂਡ 'ਚ, ਰਾਜਸਥਾਨ ਦੇ ਵਿੱਚ ਅਸੀਂ ਕੋਈ ਜ਼ਮੀਨ ਨਹੀਂ ਲੈ ਸਕਦੇ ਇੱਕ ਵੀ ਮਰਲਾ, ਅਸੀਂ ਕੋਈ ਨੌਕਰੀ ਨਹੀਂ ਲੈ ਸਕਦੇ, ਅਤੇ ਫਿਰ ਪੰਜਾਬ ਨੂੰ ਕਿਉਂ ਸ਼ਾਮਲਾਟ ਬਣਾਇਆ ਬਾਈ?
ਬਈ ਜੀ, ਇਹ ਗੱਲਾਂ ਸੀਐਮ ਭਗਵੰਤ ਮਾਨ ਨੇ ਜਦੋਂ ਸੱਤਾ ਦੇ ਵਿੱਚ ਆਉਣਾ ਸੀ ਤਾਂ ਉਦੋਂ ਕਰੀਆਂ ਸੀ, ਤਾਂ ਤਾਂ ਹੀ ਲੋਕਾਂ ਨੇ ਇੱਕ ਹਵਾ ਬਣੀ, ਵੇਵ ਬਣੀ ਤੇ ਬਾਨਵੇਂ ਐਮਐਲਏ ਜਿਤਾ ਦਿੱਤੇ। ਹੁਣ ਲੋਕ ਭਰੋਸਾ ਕਿਵੇਂ ਕਰਨਗੇ? ਲੱਖੇ ਵੀਰੇ, ਤੁਹਾਡੇ ਵੱਲੋਂ ਵੀ ਲੋਕ ਸਭਾ ਬਠਿੰਡਾ ਚੋਣ ਆ ਜਿਹੜੀ ਉਹ ਲੜੀ ਜਾਣੀ ਹੈ, ਕਿਵੇਂ ਕਰਨਗੇ ਭਰੋਸਾ?
ਮੈਂ ਬਾਈ ਕੋਈ ਇਹ ਤਾਂ ਹੈ ਨਹੀਂ ਛਾਤੀ ਚੀਰ ਕੇ ਦਿਖਾ ਦੂੰ ਮੇਰੇ ਅੰਦਰ ਕੀ ਹੈ। ਜੇ ਮੈਂ M L A M M P ਬਣਨਾ ਹੋਇਆ, ਅੱਜ ਵੀ ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ, ਸਾਰੀਆਂ ਧਿਰਾਂ ਪਾਰਟੀਆਂ ਵੱਲੋਂ ਆਫਰ ਆਈ ਕਿ ਤੂੰ ਬਠਿੰਡੇ ਤੋਂ ਲੜ ਲਾ, ਭਾਨਾ ਸੰਗਰੂਰ ਤੋਂ ਖੜ੍ਹਾ ਕਰ ਦੇ। ਮੈਂ ਕਿਹਾ ਕਿਰਦਾਰ ਨਹੀਂ ਮਾਰਨਾ, ਗਲ 'ਚ ਪਟਾ ਨਹੀਂ ਤੁਹਾਡਾ ਪਾਉਣਾ। ਜੇ ਤੁਹਾਡਾ ਪਟਾ ਗਲ 'ਚ ਪੈ ਗਿਆ, ਨਾ ਤਾਂ ਆਪਣੇ ਲੋਕਾਂ ਦੀ ਗੱਲ ਕਰ ਸਕੀਏ, ਨਾ ਆਪਣੀ ਧਰਤੀ ਦੀ, ਨਾ ਆਪਣੀ ਬੋਲੀ ਦੀ, ਨਾ ਆਪਣੀ ਮਿੱਟੀ ਦੀ। ਅਸੀਂ ਗੱਲ ਅਖੀਰਲੇ ਸਾਹ ਤੱਕ ਆਪਣੇ ਲੋਕਾਂ, ਆਪਣੀ ਧਰਤੀ, ਆਪਣੀ ਮਿੱਟੀ ਦੀ ਕਰਨੀ ਹੈ। ਜਿੱਤ ਗਏ ਹਾਰ ਗਏ ਅੱਡ ਗੱਲ ਆ, ਕਿਰਦਾਰ ਨਹੀਂ ਮਾਰਨਾ। ਮੈਂ ਬਹੁਤ ਵਾਰੀ ਇਹ ਗੱਲ ਦੱਸੀ ਆ ਵੀ ਬਾਈ ਦੀਆਂ ਵੋਟਾਂ ਦੇ ਵਿੱਚ ਕਿੰਨੀ ਹਨੇਰੀ ਸੀ ਝਾੜੂ ਦੀ। ਉਦੋਂ ਵੀ ਸਾਨੂੰ ਆਫਰਾਂ ਸੀਗੀਆਂ, ਭਗਵੰਤ ਮਾਨ ਖੁਦ ਸਾਨੂੰ ਮਿਲਿਆ ਭਵਾਨੀਗੜ੍ਹ, ਅਸੀਂ ਇਕੱਠੇ ਹੋਏ, ਮੈਂ, ਜਗਦੀਪ, ਸੁੱਖੀ ਅਤੇ ਭਗਵੰਤ, ਅਸੀਂ ਗੱਡੀ 'ਚ ਬੈਠੇ ਹਾਂ 'ਚ। ਉੱਥੇ ਵੀ ਗੱਲ ਹੋਈ ਕਿ ਲੱਖਿਆ ਸਾਡੇ ਵੱਲੋਂ ਆ ਜਾ, ਇੱਕ ਤੂੰ ਖੜ੍ਹਾ ਹੋਇਆ, ਚਾਰ ਬੰਦੇ ਹੋਰ ਖੜ੍ਹੇ ਕਰ ਲਾ। ਮੈਂ ਕਿਹਾ ਬਾਈ ਨਹੀਂ, ਤੂੰ ਜਿੱਤਣਾ ਮੂੰਹ ਦਿੱਲੀ ਵੱਲ, ਪਿੱਠ ਪੰਜਾਬ ਵੱਲ ਕਰ ਲੈਣੀ ਹੈਗਾ। ਮੈਨੂੰ ਪਹਿਲਾਂ ਹੀ ਪਤਾ ਸੀ ਇਹ ਸਾਥੋਂ ਹੋਣਾ ਨਹੀਂ। ਅਸੀਂ ਲੋਕਾਂ ਨੂੰ ਜਵਾਬਦੇਹ ਹਾਂ। ਅੱਜ ਅਸੀਂ ਸੱਥਾਂ 'ਚ ਬੋਲਦੇ ਹਾਂ ਬਾਈ ਆ ਕੇ, ਹਜ਼ਾਰਾਂ ਬੰਦਿਆਂ ਦਾ ਇਕੱਠ ਹੁੰਦਾ, ਬੁੜੀਆਂ ਵੀ ਆਉਂਦੀਆਂ, ਬੀਬੀਆਂ ਵੀ ਆਉਂਦੀਆਂ, ਨੌਜਵਾਨ ਵੀ ਆਉਂਦੇ ਆ, ਬਜ਼ੁਰਗ ਬੱਚੇ ਵੀ ਆਉਂਦੇ ਆ। ਸਾਡੇ ਨਹੀਂ ਕੋਈ ਗੱਲ ਪੈਂਦਾ, ਇਹ ਆ ਕੇ ਦਿਖਾਉਣ ਸੱਥਾਂ 'ਚ, ਝਾੜੂ ਵਾਲੇ ਆ ਜਾਣ, ਬਾਦਲ ਵਾਲੇ ਆ ਜਾਣ, ਜਾਂ ਕਾਂਗਰਸੀ ਆ ਜਾਣ, ਜਾਂ ਬੀਜੇਪੀ ਵਾਲੇ ਆ ਜਾਣ, ਲੋਕ ਸਵਾਲ ਪੁੱਛਦੇ ਨੇ। ਹੁਣ ਆਹ ਪੰਜਾਬ ਬਚਾਓ ਯਾਤਰਾ ਤੋਰ ਲਈ ਬਾਦਲਾਂ ਨੇ, ਇਹਨੂੰ ਪੁੱਛਣ ਵਾਲਾ ਹੋਵੇ ਵੀ ਪੱਚੀ ਸਾਲ ਰਾਜ ਕੀਤਾ, ਉਦੋਂ ਕੀ ਕਰਦੇ ਰਹੇ? ਉਦੋਂ ਨਹੀਂ ਪੰਜਾਬ ਬਚਾਇਆ ਗਿਆ? ਉਦੋਂ ਪੰਜਾਬ ਲੁੱਟਣ 'ਤੇ ਸੀ, ਪੰਜਾਬ ਨੂੰ ਮਾਰਨ 'ਤੇ ਸੀ। ਹੁਣ ਕਹਿੰਦੇ ਪੰਜਾਬ ਬਚਾਉਣਾ ਹੈ। ਸਾਡੇ ਲੋਕਾਂ ਦੀ ਮਾਨਸਿਕਤਾ ਵੀ ਕਿੱਥੇ ਖੜ੍ਹੀ ਹੈ। ਨਿੱਜ ਪ੍ਰਸਤ ਬਹੁਤ ਸਾਡੇ 'ਤੇ ਭਾਰੂ ਹੈ, ਨਿੱਜੀ ਲਾਲਚ, ਕੋਈ ਨਿੱਜੀ ਹਿੱਤ, ਕੋਈ ਕੰਮਾਂ ਦੀ ਖਾਤਰ। ਯਾਰ ਕੀ ਅਸੀਂ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਭੁੱਲ ਗਏ? ਅਸੀਂ ਬਹਿਬਲ ਕਲਾਂ ਗੋਲੀ ਕਾਂਡ ਭੁੱਲ ਗਏ? ਅਸੀਂ ਜੋ ਘਾਣ ਬਾਦਲਾਂ ਨੇ ਪੰਜਾਬ ਦਾ, ਪੰਥ ਦਾ, ਕੌਮ ਦਾ ਕੀਤਾ, ਲੋਕਾਂ ਦਾ ਕੀਤਾ, ਜੋ ਹੱਕ ਪੰਜਾਬ ਦੇ ਸੈਂਟਰ ਦੇ ਅੱਗੇ ਵੇਚੇ ਆਪਣੀਆਂ ਕੁਰਸੀਆਂ ਲੈਣ ਦੇ ਮਾਰਿਆਂ ਨੇ। ਇਹ ਕਹਿੰਦੇ ਅਸੀਂ ਆਪਣਾ ਬਿਨਾਂ ਸ਼ਰਤ ਹੁਣ ਸਮਝੌਤਾ ਨਹੀਂ ਕਰਦੇ, ਵੀ ਪਹਿਲਾਂ ਬਿਨਾਂ ਸ਼ਰਤ ਸਮਝੌਤੇ ਕਰੀ ਰੱਖਿਆ ਤੁਸੀਂ, ਹੁਣ ਕਹਿੰਦੇ ਬਿਨਾਂ ਸ਼ਰਤ ਸਮਝੌਤਾ ਨਹੀਂ ਕਰਦੇ। ਗੱਠਜੋੜ ਤਾਂ ਟੁੱਟੇ ਨਹੀਂ ਬਾਈ ਕਦੇ, ਕਾਨੂੰਨ ਆਏ ਕਾਲੇ, ਇਹ ਕਹਿੰਦੇ ਕਾਨੂੰਨ ਚੰਗੇ ਬਹੁਤ ਆ, ਹਰਸਿਮਰਤ ਦੀ ਬੋਲੀ ਵੀ ਚੰਗੇ ਆ ਕਾਨੂੰਨ, ਬਾਦਲ ਵੱਡਾ ਬੋਲਿਆ, ਸੁਖਬੀਰ ਬੋਲਿਆ, ਲੋਕਾਂ ਦਾ ਪਤਾ ਲੱਗੇ ਛਿੱਤਰ ਪੈਣਗੇ ਲੋਕਾਂ ਤੋਂ, ਕਹਿੰਦੇ ਕਾਨੂੰਨ ਮਾੜੇ ਆ, ਉਦੋਂ ਬਦਲ ਗਏ, ਗੱਠਜੋੜ ਤੋੜ ਲਿਆ, ਅਸਤੀਫਾ ਦੇ ਤਾ। ਅਸਲ ਗੱਠਜੋੜ ਟੁੱਟੇ ਨਹੀਂ, ਇੱਕੋ ਹੀ ਸੀ। ਆ ਹੁਣ ਨਹੀਂ ਇਕੱਠੇ ਹੋਣਗੇ ਤਾਂ ਵੋਟਾਂ ਤੋਂ ਬਾਅਦ ਹੋ ਜਾਣਗੇ, ਪਰ ਲੋਕਾਂ ਨੂੰ ਮੂਰਖ ਬੁੱਧੂ ਬਣਾਉਣਾ। ਮੈਂ ਤਾਂ ਇਹ ਗੱਲ ਕਰਦਾ ਵੀ ਯਾਰ ਜੇ ਸਾਡਾ ਧਰਮ, ਸਾਡਾ ਇਸ਼ਟ, ਸਾਡੇ ਗੁਰੂ ਨੂੰ ਪੰਨੇ ਪੰਨੇ ਕਰਕੇ, ਮਤਲਬ ਉਹਦੇ ਪੰਨਿਆਂ ਨੂੰ ਟੋਟੇ ਟੋਟੇ ਕਰਕੇ ਗਲੀਆਂ 'ਚ ਖਿਲਾਰਤਾ ਹੈ ਨਾ, ਤਾਂ ਉਹ ਉਹਦਾ ਸਾਨੂੰ ਕੋਈ ਦਰਦ ਨਹੀਂ ਹੈਗਾ ਦਿਲਾਂ ਦੇ ਵਿੱਚ। ਅਸੀਂ ਉਹ ਭੁੱਲ ਕੇ ਉੱਨੀ ਦੇ ਵਿੱਚ ਬਰਗਾੜੀ ਮੋਰਚਾ ਲੱਗਿਆ ਵਾ ਸੀ, ਵੋਟਾਂ ਤੋਂ ਤਿੰਨ ਮਹੀਨੇ ਪਹਿਲਾਂ ਮੋਰਚਾ ਚੱਕਿਆ ਗਿਆ, ਉਦੋਂ ਲੋਕਾਂ ਨੇ ਇੱਥੋਂ ਹਰਸਿਮਰਤ ਜਿਤਾਤੀ, ਸੁਖਬੀਰ ਫਿਰੋਜ਼ਪੁਰ ਤੋਂ ਜਿਤਾਤਾ। ਕਿੱਥੇ ਖੜ੍ਹੀ ਸਾਡੀ ਮਾਨਸਿਕਤਾ? ਜਾਂ ਹੁਣ ਕਾਂਗਰਸੀ ਆ ਬਾਈ।
ਜੀ, ਮਾਨਸਿਕਤਾ ਦੀ ਗੱਲ ਦੀ ਕਰ- ਕਰੀਏ ਆਪਾਂ ਤਾਂ ਲੱਖੇ ਵੀਰੇ, ਜੇਕਰ ਲੱਖਾ ਬਾਈ ਗੱਲ ਕਰਦਾ ਬਾਦਲਾਂ ਤੇ ਤੰਜ ਕੱਸਦਾ, ਤਾਂ ਜੇਕਰ ਝਾੜੂ ਵਾਲਿਆਂ ਤੇ ਤੰਜ ਕੱਸਦਾ ਸੀਐਮ ਭਗਵੰਤ ਮਾਨ ਦੀ ਸਰਕਾਰ ਤੇ, ਤਾਂ ਕਹਿ ਦਿੰਦੇ ਨੇ ਝਾੜੂ ਵਾਲਿਆਂ ਦੇ ਕੁਝ ਵਰਕਰ ਕਹਿ ਦਿੰਦੇ ਨੇ ਕਿ ਬਾਦਲਾਂ ਦਾ ਬੰਦਾ, ਤੇ ਜੇਕਰ ਬਾਦਲਾਂ ਨੂੰ ਨਿੰਦਿਆ ਜਾਂਦਾ ਤਾਂ ਬਾਦਲਾਂ ਦੇ ਕੁਝ ਕਹਿ ਦਿੰਦੇ ਨੇ ਕਿ ਝਾੜੂ ਵਾਲਿਆਂ ਦੇ ਨਾਲ ਲੱਖਾ ਰਲਿਆ ਹੋਇਆ। ਸਪਸ਼ਟ ਕੀ ਹੈ?
ਮੈਂ ਬਾਈ ਮਿਠੜੀ ਪਿੰਡ ਵਗ ਗਿਆ, ਮੈਨੂੰ ਇੱਕ ਬਾਈ ਕਹਿੰਦਾ ਬਾਈ ਸੁਣੀ ਗੱਲ ਕਰਨੀ ਆ। ਮੈਂ ਦੱਸ ਬਾਈ। ਕਹਿੰਦਾ ਕੱਲ੍ਹ ਦਾ ਹੋਕਾ ਲੱਖੇ ਸਿਧਾਣੇ ਨੇ ਪਿੰਡ ਆਉਣਾ। ਕਹਿੰਦਾ ਸਾਡੇ ਚਰਚਾ ਇਹ ਚਲਾਤੀ ਵੀ ਲੱਖਾ ਬਾਦਲਾਂ ਤੋਂ ਪੰਜ ਸੌ ਕਰੋੜ ਰੁਪਈਆ ਲੈ ਗਿਆ, ਵਿਕ ਗਿਆ। ਮੈਂ ਕਿਹਾ ਮੈਂ ਉਹ ਬੰਦਾ ਪਹਿਲਾ ਪੰਜਾਬ ਦਾ ਜਦੋਂ ਬਾਦਲ ਮਰਿਆ, ਮਰਨਾ ਸਾਰਿਆਂ ਨੇ ਹੀ ਆ, ਸਾਨੂੰ ਕਿਸੇ ਦੇ ਜਾਣ ਦਾ ਕੋਈ ਖੁਸ਼ੀ ਨਹੀਂ ਇੱਥੇ ਹੈਗੀ, ਪਰ ਮੈਂ ਉਹ ਬੰਦਾ ਪੰਜਾਬ ਦੇ ਵਿੱਚ ਸਾਰੇ ਸਿਆਸੀ ਵਿਰੋਧੀ ਬਾਦਲ ਦੇ ਸੱਥਰ 'ਤੇ ਬੈਠਣ ਗਏ, ਮੈਂ ਨਹੀਂ ਗਿਆ। ਮੇਰੇ ਨਾਲ ਦੇ ਕਹਿੰਦੇ ਯਾਰ ਹੁਣ ਕਾਹਦਾ ਰੋਸਾ ਬਾਦਲ ਨਾਲ, ਹੁਣ ਤਾਂ ਮਰ ਗਿਆ, ਮਾਫ ਕਰੋ, ਛੱਡੋ ਪਰੇ। ਮੈਂ ਕਿਹਾ ਜੇ ਬਾਦਲਾਂ ਦੇ ਗੁਨਾਹ ਮਾਫ ਹੋ ਸਕਦੇ ਆ, ਜੋ ਬੱਜਰ ਗੁਨਾਹ ਬਾਦਲਾਂ ਨੇ ਕੀਤੇ ਆ, ਕੌਮ ਦੇ ਪੰਥ ਦੇ ਪਿੱਠ ਛੁਰਾ ਮਾਰਿਆ, ਪੰਜਾਬ ਦੇ ਪਿੱਠ ਛੁਰਾ ਮਾਰਿਆ, ਫਿਰ ਇੰਦਰਾ ਗਾਂਧੀ ਨੂੰ ਵੀ ਮਾਫ ਕਰ ਦਿਓ, ਉਹ ਵੀ ਮਰ ਗਈ। ਜ਼ਕਰੀਆ ਖਾਨ ਵੀ ਮਾਫ ਕਰੋ, ਔਰੰਗਜ਼ੇਬ ਮੱਸੇ ਰੰਗੜ ਵੀ ਮਾਫ ਕਰੋ, ਉਹ ਵੀ ਮਰ ਚੁੱਕੇ ਆ। ਇਹਨਾਂ ਦੀਆਂ ਗਲਤੀਆਂ ਨਹੀਂ, ਮਾਫੀ ਗਲਤੀਆਂ ਦੀ ਹੁੰਦੀ ਆ ਬਾਈ, ਗੁਨਾਹਾਂ ਦੀ ਨਹੀਂ। ਜਿਹੜੇ ਕਹਿੰਦੇ ਝਾੜੂ ਦਾ, ਮੈਂ ਪਹਿਲਾਂ ਹੀ ਦੱਸ ਚੁੱਕਿਆ ਵੀ ਜੇ ਮੈਂ ਝਾੜੂ ਦਾ ਹੁੰਦਾ ਤਾਂ ਮੈਂ ਅੱਜ ਵੀ ਝਾੜੂ ਵੱਲੋਂ, ਪਹਿਲਾਂ ਵੀ ਝਾੜੂ ਵੱਲੋਂ ਚੋਣ ਲੜ ਕੇ ਸੌਖਾ ਐਮ ਐਲ ਏ ਇੰਨੀ ਹਨੇਰੀ 'ਚ ਬਣ ਸਕਦਾ ਸੀਗਾ। ਕੁੱਤੇ ਦੇ ਗਲ 'ਚ ਪਟਾ ਪਾ ਦਿੰਦੇ, ਕੁੱਤਾ ਜਿੱਤ ਜਾਂਦਾ, ਇੰਨੀ ਹਵਾ ਸੀ ਉਹਨਾਂ ਦੀ। ਕਿਰਦਾਰ ਮੈਂ ਇੱਕੋ ਹੀ ਸਪਸ਼ਟ ਹੈ, ਜਿਹੜੀ ਮੇਰੀ ਸੋਚ ਹੈ, ਮੈਨੂੰ ਪਤਾ ਜੇ ਕਿਸੇ ਦਾ ਗਲ 'ਚ ਪਟਾ ਪਵਾ ਲਿਆ, ਇਹਨਾਂ ਨੇ ਪੰਜਾਬ ਦੀ ਗੱਲ ਨਹੀਂ ਕਰਨ ਦੇਣੀ। ਇਹ ਕਹਿਣਗੇ ਦਿੱਲੀ ਤੋਂ ਹਦਾਇਤਾਂ ਆਉਣਗੀਆਂ, ਉੱਪਰੋਂ ਹਦਾਇਤਾਂ ਆਉਣਗੀਆਂ, ਉਹ ਬੋਲ, ਉਹ ਆਪਾਂ ਤੋਂ ਹੋਣਾ ਨਹੀਂ ਬਾਈ। ਮੈਂ ਤੇਰ੍ਹਾਂ ਹਜ਼ਾਰ ਪੰਜਾਬ ਦੇ ਪਿੰਡ 'ਚ ਨਿਕਲਿਆ, ਲੋਕਾਂ ਨੂੰ ਇਹ ਸੁਨੇਹੇ ਦੇਣ ਨਿਕਲਿਆ ਵੀ ਗੁਰੂ ਘਰ ਸੇਵੇ ਇਕੱਠੇ ਕਰ ਲਓ, ਏਕਾ ਕਰ ਲਓ, ਸਮਾਂ ਮਾੜਾ ਆਉਣ ਵਾਲਾ ਓਏ, ਭਈਆਂ ਦੀਆਂ ਵੋਟਾਂ ਨਾ ਪਿੰਡਾਂ 'ਚ ਵੰਡ ਦਿਓ, ਸਰਪੰਚਾਂ ਤੋਂ ਮਤੇ ਪਵਾ ਲਓ, ਜ਼ਮੀਨਾਂ ਨਾ ਵੇਚੋ ਓਏ, ਬੋਲੀ ਬਚਾ ਲਓ, ਇਤਿਹਾਸ ਦੀਆਂ ਨਿਸ਼ਾਨੀਆਂ ਮਿਟਾਤੀਆਂ ਬਚਾ ਲਓ ਓਏ। ਇਹੀ ਘੱਟੋ ਘੱਟ ਮੈਂ ਜੇ ਜਾਗ ਲਾ ਗਿਆ, ਲੋਕਾਂ ਨੂੰ ਸਮਝ ਪੈ ਗਈ ਮੇਰੇ ਪ੍ਰਚਾਰ ਦੀ, ਅਤੇ ਇਹ ਵੀ ਬਹੁਤ ਵੱਡੀ ਪ੍ਰਾਪਤੀ ਹੈ ਬਾਈ।
ਪਰ ਲੱਖਾ ਕੱਲਾ ਜੇਕਰ ਗੱਲ ਕੀਤੀ ਜਾਵੇ ਸੰਸਦ ਦੇ ਵਿੱਚ ਪਹੁੰਚਦਾ, ਤਾਂ ਪਹਿਲਾਂ ਆਮ ਆਦਮੀ ਪਾਰਟੀ ਦੇ ਵੀ ਸੱਤ ਜਿਹੜੇ ਰਾਜ ਸਭਾ ਮੈਂਬਰ ਨੇ, ਉਹਨਾਂ ਤੋਂ ਕੁਝ ਨਹੀਂ ਹੋਇਆ। ਉਹ ਕਹਿੰਦੇ ਹੁਣ ਸਾਨੂੰ ਸੈਂਟਰ ਦਾ ਪੱਲਾ ਫੜਾਓ, ਹੁਣ ਸਾਨੂੰ ਸੈਂਟਰ ਦੇ ਵਿੱਚ ਲੈ ਕੇ ਆਓ, ਫਿਰ ਅਸੀਂ ਕੁਝ ਕਰਾਂਗੇ। ਲੱਖਾ ਕੱਲਾ ਕੀ ਕਰੇ?
ਝਾੜੂ ਨੇ ਕਿਹੜੇ ਬੰਦੇ ਦਿੱਤੇ? ਰਾਘਵ ਚੱਢਾ, ਹਰਭਜਨ ਸਿੰਘ, ਉਹ ਇੱਕ ਸਾਹਨੀ ਗਾਉਣ ਵਾਲਾ, ਇੱਕ ਰਜੀਵ, ਇੱਕ ਯੂਨੀਵਰਸਿਟੀ ਦਾ ਮਾਲਕ, ਕਿ ਕੋਈ ਪੈਸੇ ਲੈ ਕੇ ਰਾਜ ਸਭਾ ਭੇਜਤਾ, ਕੋਈ ਆਪਦਾ ਚਹੇਤਾ ਭੇਜਤਾ। ਕਿਹੜੇ ਮੂੰਹ ਟੁੱਟ ਜੇ ਵੀਹ ਬੰਦਿਆਂ ਦਾ ਯਾਰ, ਜਿਹੜੇ ਬੰਦਿਆਂ ਨੇ ਜਦੋਂ ਦਰਿਆ ਟੁੱਟੇ ਸਤਲੁਜ ਅਤੇ ਘੱਗਰ ਟੁੱਟਿਆ, ਗਰੀਬਾਂ ਦੇ ਖੋਲੇ ਢਹਿ ਗਏ, ਘਰ ਢਹਿ ਗਏ ਦਰਿਆਵਾਂ ਦੇ ਨਾਲ, ਕਿਸਾਨਾਂ ਦੀਆਂ ਫਸਲਾਂ ਡੁੱਬ ਗਈਆਂ, ਰੇਤਾ ਚੜ੍ਹ ਗਿਆ ਕਹਿ ਕਹਿ ਫੁੱਟ ਬਾਣਾਂ ਦੇ ਵਿੱਚ। ਕਿਸੇ ਵੀਹ ਬੰਦਿਆਂ ਦੇ ਵਿੱਚੋਂ ਮੂੰਹ ਟੁੱਟ ਜੇ ਕਿਸੇ ਬੰਦੇ ਨੇ ਲੋਕ ਸਭਾ ਰਾਜ ਸਭਾ 'ਚ ਸਵਾਲ ਉਠਾਇਆ ਹੋਵੇ ਵੀ ਜੇ ਦਰਿਆਵਾਂ ਦੇ ਨਾਲ ਸਾਡੇ ਲੋਕਾਂ ਨੇ ਮਰਨਾ ਡੁੱਬਣਾ, ਫਸਲਾਂ ਮਰਨੀਆਂ, ਉਹ ਪਾਣੀ ਹੜ੍ਹਾਂ ਨਾਲ, ਤਾਂ ਇਹ ਦਰਿਆਵਾਂ ਦੇ ਉੱਤੇ ਹੱਕ ਵੀ ਸਾਡਾ। ਸਾਡੇ ਟੇਲਾਂ ਦੇ ਪਾਣੀ ਨਹੀਂ ਪਹੁੰਚਦਾ, ਲੋਕ ਤੌੜੇ ਪੰਦਰਾਂ ਪੰਦਰਾਂ ਵੀਹ ਵੀਹ ਰੁਪਇਆਂ ਦੇ ਸਿੰਗੋ, ਲਹਿਰੀ, ਨਗਲਾ, ਉਹ ਸਰਦੂਲਗੜ੍ਹ ਦੇ ਪਿੰਡ, ਮਾਨਸਾ ਦੇ ਪਿੰਡ ਮੁੱਲ ਲੈਂਦੇ ਆ ਪਾਣੀ, ਅਤੇ ਇਹਨਾਂ ਨੇ ਖੋਹ ਕੇ ਪਾਣੀ ਸਾਡਾ ਦੇ ਤਾ ਰਾਜਸਥਾਨ ਨੂੰ ਅਤੇ ਇੱਧਰੋਂ ਦੇ ਤਾ ਦਿੱਲੀ ਨੂੰ। ਇਹ ਜਿਹੜੀ ਗੱਲ ਆ, ਇਹ ਇਹ ਗੱਲਾਂ ਜੇ ਕਰਨ ਵਾਲਾ ਕੋਈ ਪਹੁੰਚੇ ਤਾਂ ਸਹੀ ਨਾ ਯਾਰ। ਮੈਂ ਇੱਕ ਗੱਲ ਕਹਿਣਾ, ਇਕੱਲੇ ਦੀ ਨਹੀਂ ਗੱਲ ਹੁੰਦੀ, ਭਾਂਬੜ ਮਚਾਉਣ ਲਈ ਚੰਗਿਆੜੀ ਬਹੁਤ ਹੁੰਦੀ ਆ, ਬੰਦਾ ਇਕੱਲਾ ਹੀ ਬਹੁਤ ਹੁੰਦਾ। ਹੁਣ ਭਗਵੰਤ ਕਹਿੰਦਾ ਉੱਥੇ ਬਾਜਵੇ ਵਰਗਿਆਂ ਨੂੰ ਵੀ ਸਾਡੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਕਹਿੰਦਾ ਕਿ ਨਹੀਂ ਵਿਧਾਨ ਸਭਾ 'ਚ? ਕਿਵੇਂ ਪਾਉਣਗੇ? ਸਾਰੇ ਚੋਰ ਇਕੱਠੇ ਹੋਏ ਨੇ ਕਾਂਗਰਸੀ ਵੀ, ਪਹਿਲਾਂ ਪਹਿਲਾਂ ਆਹੀ ਕੁਛ ਕਰਦੇ ਰਹੇ ਨੇ। ਉਹਨੂੰ ਪਤਾ ਵੀ ਇਹਨਾਂ ਕੋਲ ਜੁਰਤ ਹੀ ਨਹੀਂ ਮੇਰਾ ਜਵਾਬ ਦੇ ਦੇਣ। ਮੇਰੇ ਵਰਗਾ ਇੱਕ ਵੀ ਗਿਆ ਹੁੰਦਾ ਨਾ ਵਿਧਾਨ ਸਭਾ ਦੇ ਵਿੱਚ ਪਹਿਲਾਂ, ਤਾਂ ਮੈਂ ਕਹਿੰਦਾ ਜੁਰਤ ਨਾਲ ਵੀ ਆਹ ਭਗਵੰਤ ਸਿਆਂ, ਇਹ ਨਹੀਂ ਪਾਉਂਦੇ ਅੱਖਾਂ 'ਚ ਅੱਖਾਂ, ਅਸੀਂ ਪਾਵਾਂਗੇ, ਕਰ ਗੱਲ। ਅੱਜ ਵੀ ਲੋਕ ਸਭਾ ਵੈਸੇ ਮੰਨ ਲਓ ਜੇ ਤੇਰ੍ਹਾਂ ਬੰਦੇ ਵੀ ਇੱਕ ਪਾਰਟੀ 'ਚ ਜਿਤਾ ਕੇ ਭੇਜ ਦਿੰਦੇ ਆ, ਕੀ ਉਹ ਸਰਕਾਰ ਬਣਾ ਦੇਣਗੇ? ਕੀ ਉਹ ਸਰਕਾਰ ਹਟਾ ਦੇਣਗੇ? ਸਰਕਾਰ ਤਾਂ ਤੇਰ੍ਹਾਂ ਨਾਲ ਵੀ ਨਹੀਂ ਬਣਨੀ, ਪਰ ਘੱਟੋ ਘੱਟ ਸਾਡੇ ਕੋਲ ਬੰਦੇ ਤਾਂ ਉਹ ਹੋਣ ਜਿਹੜੀ ਸਾਡੇ ਪੰਜਾਬ ਦੀ ਗੱਲ, ਡੈਮਾਂ ਦੇ ਪ੍ਰਬੰਧ ਸਾਡੇ ਖੋਲ੍ਹੇ, ਪਾਣੀਆਂ ਦੇ ਹੱਕ ਸਾਡੇ ਖੋਲ੍ਹੇ, ਰਾਜਧਾਨੀ ਸਾਡੀ ਖੋਹ ਲਈ, ਰੋਜ਼ ਕੋਈ ਨਾ ਕੋਈ ਨਵਾਂ ਕਾਨੂੰਨ ਸਾਡੇ 'ਤੇ ਲਾਗੂ ਕਰ ਦਿੰਦੇ ਨੇ, ਰੋਜ਼ ਲੋਕਾਂ ਦੇ ਨਾਲ ਸਾਡੇ ਇੱਥੇ ਲੁੱਟਮਾਰ ਹੋ ਰਹੀ ਹੈ। ਉਹ ਘੱਟੋ ਘੱਟ ਯਾਰ ਉਹੋ ਜਿਹਾ ਬੰਦਾ ਤਾਂ ਭੇਜੋ ਜਿਹੜਾ ਉੱਥੇ ਜਾ ਕੇ ਰੌਲਾ ਪਾਵੇ, ਬੋਲੇ, ਆਪਣੇ ਹੱਕ ਦੀ ਗੱਲ ਕਰੇ, ਸੂਬੇ ਦੇ ਹੱਕਾਂ ਦੀ ਗੱਲ ਕਰੇ। ਉਹ ਰੋਏ ਬਿਨਾਂ ਤਾਂ ਮਾਂ ਨਹੀਂ ਦੁੱਧ ਦਿੰਦੀ ਯਾਰ। ਮੈਂ ਤਾਂ ਕਹਿੰਦਾ ਵੀ ਇਕੱਲਾ ਲੱਖਾ ਨਹੀਂ, ਬੰਦਾ ਦੇਖ ਕੇ ਚੁਣਿਓ ਪੰਜਾਬ ਦੇ ਲੋਕੋ। ਵਾਅਦਾ ਇੱਕੋ ਹੀ ਆ ਬਾਈ, ਬਾਹਲੀਆਂ ਗੱਲਾਂ ਦਾ ਹੈ ਨਹੀਂ। ਮੈਂ ਮੈਂ ਕਿਹਨੂੰ ਕਿਹਨੂੰ ਇੱਥੇ ਭਰੋਸਾ ਦਵਾ ਸਕਦਾ ਨਾ? ਲੋਕਾਂ ਦਾ ਭਰੋਸਾ ਝਾੜੂ ਵਾਲਿਆਂ ਨੇ ਤੋੜਤਾ, ਲੋਕਾਂ ਨੇ ਇੰਨਾ ਯਕੀਨ ਕੀਤਾ ਬਾਨਵੇਂ 'ਚ ਤਾਂ ਕੀ ਨਿਕਲਿਆ ਉਹ 'ਚੋਂ। ਇੱਕ ਗੱਲ ਕਹਿਣਾ, ਜੇ ਭੇਜਤਾ ਨਾ, ਨਿਰਾਸ਼ ਤਾਂ ਨਹੀਂ ਹੋਊਗਾ ਆਪਣੇ ਆਪ ਦੇ ਉੱਤੇ, ਤੁਹਾਨੂੰ ਅਫਸੋਸ ਨਹੀਂ ਹੋਊਗਾ ਵੀ ਅਸੀਂ ਇਹ ਬੰਦੇ ਨੂੰ ਵੋਟ ਪਾਈ ਹੈ। ਅਤੇ ਜੇ ਨਾ ਕੁਛ ਕਰ ਸਕਿਆ, ਵਾਅਦਾ ਆ ਪਿੰਡਾਂ 'ਚ ਕਿ ਦੁਬਾਰਾ ਵੋਟ ਨਹੀਂ ਮੰਗਣ ਆਉਂਦਾ।
ਲੱਖੇ ਵੀਰ, ਚੁਣੌਤੀਆਂ ਵੱਡੀਆਂ ਨੇ, ਪਾਵਰਫੁਲ ਨੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਸੱਤਾ ਦੇ ਵਿੱਚ ਮੌਜੂਦਾ ਸਰਕਾਰ ਹੈ, ਦਬਦਬਾ ਰਹੇਗਾ ਉਹਨਾਂ ਦਾ। ਜੇਕਰ ਬੀਬਾ ਹਰਸਿਮਰਤ ਕੌਰ ਬਾਦਲ ਦੀ ਗੱਲ ਕਰੀਏ, ਪੈਸੇ ਦੇ ਵਜੋਂ ਵੀ ਬਹੁਤ ਕੁਝ ਹੈ ਉਹਨਾਂ ਕੋਲ। ਲੱਖਾ ਕਿਵੇਂ ਚੋਣ ਲੜੇਗਾ? ਲੱਖੇ ਕੋਲ ਕੀ ਕੁਝ ਹੈ ਕਿ ਲੱਖਾ ਉਹਨਾਂ ਦੇ ਬਰਾਬਰ ਚੋਣ ਲੜ ਪਾਵੇਗਾ?
ਅਸੀਂ ਤਾਂ ਬਾਈ ਆਮ ਬਹੁਤ ਦਰਮਿਆਨੇ ਘਰਾਂ ਦੇ ਜਵਾਕ ਹਾਂ। ਅਸੀਂ ਤਾਂ ਦਸ ਦਸ ਰੁਪਈਏ ਲੋਕਾਂ ਤੋਂ ਇਕੱਠੇ ਕਰਕੇ ਤੇਲ ਪਵਾਉਂਦੇ ਹਾਂ। ਰੋਜ਼ ਹਰ ਇੱਕ ਪਿੰਡ 'ਚ ਮੰਗਦੇ ਹਾਂ, ਭਾਈ ਦਸ ਦਸ ਰੁਪਈਏ ਦਿਓ, ਤੇਲ ਮੱਚਦਾ ਸਾਡਾ। ਅਸੀਂ ਜ਼ਮੀਨ ਵੇਚ ਕੇ ਤਾਂ, ਅਸੀਂ ਜ਼ਮੀਨ ਵੇਚ ਕੇ ਵੀ ਨਹੀਂ ਲੱਗਣੇ ਸਾਥੋਂ ਤਾਂ, ਇੰਨੀ ਕਿਹੜਾ ਪੂੰਜੀ ਆ ਸਾਡੇ ਕੋਲ।
ਇਹ ਧਨਾੜ ਨੇ, ਮੈਂ ਮੰਨਦਾ ਬਹੁਤ ਧਨਾੜ ਆ, ਬਥੇਰਾ ਬਾਦਲਾਂ ਨੇ ਪੈਸਾ ਲੁੱਟਿਆ, ਝਾੜੂ ਵਾਲਿਆਂ ਕੋਲ ਪੈ ਪਾਵਰ ਹੈਗੀ ਆ, ਖੁੱਡੀਆਂ ਦਾ ਮੰਤਰੀ ਆ, ਦੂਜਿਆਂ ਕੋਲ ਬਥੇਰਾ ਪੈਸਾ, ਉੱਪਰੋਂ ਆ ਜਾਣਾ, ਪਾਵਰਾਂ ਹੈਗੀਆਂ ਨੇ। ਪਰ ਸਾਡੇ ਕੋਲ ਤਾਂ ਅਸੀਂ ਤਾਂ ਇਕੱਲੇ ਸਾਡੀ ਸੋਚ ਆ, ਸਾਡੇ ਕੋਲ ਵਿਚਾਰ ਆ, ਅਸੀਂ ਉਹਦੇ ਨਾਲ ਲੜ ਰਹੇ ਹਾਂ ਅਤੇ ਲੋਕਾਂ ਤੋਂ ਸਾਥ ਮੰਗ ਰਹੇ ਹਾਂ ਵੀ ਵੱਡੇ ਧਨਾਡਾਂ ਦਾ ਇੱਥੇ ਆਮ ਘਰਾਂ ਦੇ ਜਵਾਕਾਂ ਨੇ ਉੱਠ ਕੇ ਧੂੜ ਚਟਾਈ ਆ, ਇਹ ਕੋਈ ਨਵੀਂ ਗੱਲ ਨਹੀਂ ਹੈਗੀ। ਹੁਣ ਵੀ ਚਟਾਉਣਗੇ, ਬੇਫਿਕਰ ਰਹੋ ਲੋਕਾਂ ਨੂੰ। ਮੈਂ ਜਿੱਥੇ ਵੀ ਗਿਆ ਬਾਈ, ਮੈਂ ਇੱਦੂ ਪਹਿਲਾਂ ਸਾਢੇ ਤਿੰਨ ਸੌ ਪੌਣੇ ਚਾਰ ਸੌ ਪਿੰਡ ਜਾ ਚੁੱਕਿਆ। ਬਹੁਤ ਵਧੀਆ ਹੁੰਗਾਰਾ ਲੋਕਾਂ ਦਾ, ਵਧੀਆ ਸਾਥ ਦੇ ਰਿਹਾ, ਸੁਣ ਰਹੇ ਆ। ਅਪੀਲ ਕਰਦਾ ਇੱਕ ਵਾਰੀ ਮੌਕਾ ਦੇ ਕੇ ਦੇਖ ਲਓ, ਨਿਰਾਸ਼ ਨਹੀਂ ਹੋਣ ਦੂੰਗਾ, ਇਹ ਤੁਹਾਡੇ ਨਾਲ ਵਾਅਦਾ ਰਿਹਾ ਬਾਈ।
ਬਾਈ ਜੀ, ਜਦੋਂ ਤੁਸੀਂ ਪਹੁੰਚਦੇ ਹੋ, ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠ ਵੀ ਪਹੁੰਚਦਾ, ਲੋਕ ਵੀ ਪਹੁੰਚਦੇ ਨੇ, ਕਿਵੇਂ ਲੱਗਦਾ ਸੀਐਮ ਭਗਵੰਤ ਮਾਨ ਵਾਲੀ ਹਵਾ ਵਗ ਸਕਦੀ ਹੈ? ਜਦੋਂ ਸੀਐਮ ਭਗਵੰਤ ਮਾਨ ਆਉਂਦੇ ਸੀ ਤਾਂ ਉਦੋਂ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠ ਵੀ ਆਉਂਦਾ ਸੀ ਤੇ ਲੋਕ ਸੁਣਦੇ ਵੀ ਸੀ, ਉਹ ਹਵਾ ਦੇਖਣ ਨੂੰ ਮਿਲ ਸਕਦੀ ਹੈ ਲੱਖੇ ਸਿਧਾਣੇ ਦੇ?
ਇਹ ਲੋਕ ਦੱਸਣਗੇ ਬਾਈ, ਮੈਂ ਆਪਦੇ ਮੂੰਹੋਂ ਐਵੇਂ ਮੂੰਹੋਂ ਮਿੱਠੂ ਬਣਨ ਵਾਲੀ ਗੱਲ ਹੈ, ਮੈਂ ਆਉ ਇਹ ਲੋਕ ਦੱਸਣਗੇ। ਪਰ ਮੈਂ ਤੁਹਾਨੂੰ ਦੱਸ ਸਕਦਾ ਵੀ ਮੈਂ ਆਪਦੇ ਪੱਖੋਂ ਕੋਈ ਕਸਰ ਨਹੀਂ ਛੱਡ ਰਿਹਾ। ਇਹਨਾਂ ਨੇ ਜਿੱਤ ਕੇ ਪੰਜ ਪੰਜ ਦਸ ਦਸ ਸਾਲ 'ਚ ਹਰਸਿਮਰਤ ਵਰਗਿਆਂ ਨੇ ਜਾਂ ਰਾਜੇ ਵੜਿੰਗ ਵਰਗਿਆਂ ਨੇ, ਦੂਜੇ ਤੀਜਿਆਂ ਨੇ, ਇਹਨਾਂ ਨੇ ਬਾਈ ਛੇ ਸੌ ਪਿੰਡ ਨਹੀਂ ਗਏ ਹੋਏ ਹੋਣੇ, ਅਤੇ ਮੈਂ ਹਲੇ ਕੁਛ ਵੀ ਨਹੀਂ, ਛੇ ਸੌ ਦੇ ਛੇ ਸੌ ਪਿੰਡ 'ਚ ਪਹੁੰਚੂੰਗਾ, ਹਰ ਘਰ ਤੱਕ, ਢਾਣੀਆਂ ਤੱਕ, ਕੋਠਿਆਂ ਤੱਕ ਪਹੁੰਚੂੰਗਾ, ਆਵਾਜ਼ ਲੈ ਕੇ ਜਾਊਂਗਾ ਲੋਕਾਂ 'ਚ। ਸੋ ਬੇਨਤੀ ਇੰਨੀ ਹੋਈ ਆ ਵੀ ਇੱਕ ਵਾਰੀ ਮੌਕਾ ਜ਼ਰੂਰ ਦਿਓ।
ਸਮਾਂ ਦੇਣ ਲਈ ਧੰਨਵਾਦ।
ਸ਼ੁਕਰੀਆ ਬਾਈ, ਮਿਹਰਬਾਨੀ।